ਹਾਂਜੀ ਦੋਸਤੋ, ਕੀ ਹਾਲ ਨੇ ਜੀ? I hope ਸਾਰੇ ਵਧੀਆ ਹੋਵੋਗੇ। ਤਾਂ ਸਵਾਗਤ ਹੈ ਜੀ ਤੁਹਾਡਾ ਅੱਜ ਦੇ ਨਵੇਂ ਬਲੌਗ ਦੇ ਵਿੱਚ। ਦੋਸਤੋ, ਤਰੀਕ ਹੈ 14 ਤੇ ਹੋ ਚੁੱਕੇ ਆ ਜੀ, ਪਰਮੀਤ ਤਿਆਰ ਹੋ ਚੁੱਕਿਆ ਹੈ ਸਕੂਲ ਜਾਣ ਵਾਸਤੇ। ਤੇ ਅੱਜ ਦਾ ਬਲੌਗ ਕਰਾਂਗੇ ਜੀ ਸ਼ੂਟ, ਤੇ ਬਲੌਗ ਦੇ ਵਿੱਚ ਬਣੇ ਰਹੀਓ। ਜਿਹੜੇ ਜਿਹੜੇ ਮੇਰੇ ਵੀਰ ਨਵੇਂ ਆਉਣਗੇ ਜੀ, ਬਲੌਗ ਦੇ ਵਿੱਚ ਸਬਸਕ੍ਰਾਈਬ ਕਰ ਦਿਓ ਤੇ ਸ਼ੇਅਰ ਕਰ ਦਿਓ। ਤੇ ਇੱਧਰ ਪਰਮੀਤ ਹੋ ਚੁੱਕਿਆ ਜੀ ਰੈਡੀ। ਚਲਿਏ ਸਕੂਲ?
ਚਲੋ।
ਹਾਂ, ਕੱਲ੍ਹ ਨੂੰ ਜਾਵਾਂਗੇ ਜੀ ਮਾਮਿਆਂ ਦੇ ਵਿਆਹ ਤੇ, ਹਨਾ? ਤੇ ਠੀਕ ਹੈ ਜੀ ਦੋਸਤੋ, ਬਣੇ ਰਹੀਓ ਬਲੌਗ ਦੇ ਵਿੱਚ। Bye bye. ਹਾਂਜੀ ਦੋਸਤੋ, ਕੀ ਹਾਲ ਨੇ? I hope ਸਾਰੇ ਵਧੀਆ ਹੋਵੋਗੇ। ਤਾਂ ਜੀ ਮੰਦਰ ਜਾਏ, ਮੈਂ ਕਿਹਾ ਚਲੋ ਨਹਾ ਧੋ ਲਏ ਤਾਂ ਮੰਦਰ ਜਾ ਆਉਣੇ ਆ ਤੇ ਬਾਬੇ ਦਾ ਵੀ ਲੈ ਆਉਣੇ ਆ ਆਸ਼ੀਰਵਾਦਾਂ। ਤੇ ਪਰਮੀਤ ਜਾ ਚੁੱਕੇ ਜੀ ਸਕੂਲ ਦੇ ਵਿੱਚ, ਤੇ ਅੱਜ ਉਹ ਤੋਂ ਜੋਤੀ ਮੈਡਮ ਤੋਂ ਛੁੱਟੀਆਂ ਲੈਣੀਆਂ ਹੈਗੀਆਂ, ਤੇ ਛੁੱਟੀਆਂ ਦੇ ਦੇਣਗੇ। ਤੇ ਇੱਧਰ ਕੁੰਵਰ ਵੀ ਉੱਠ ਚੁੱਕਿਆ ਜੀ, ਤੇ ਹੁਣ ਕੁੰਵਰ ਹੈ ਨਹਾਉਂਦਾ ਨਹੀਂ ਕਿਉਂ?
ਮੈਂ ਨਹੀਂ ਲਾਂਦਾ। ਹਾਂ।
ਤੇ ਹੁਣ ਕੁਰੀ ਕਹਿੰਦਾ ਬੁਖਾਰ ਹੋ ਰਿਹਾ ਜੀ ਮੈਨੂੰ। ਬੁਖਾਰ ਹੋ ਰਿਹਾ? ਕਿ ਤੈਨੂੰ ਕਿਵੇਂ ਪਤਾ ਬੁਖਾਰ ਹੋ ਰਿਹਾ? ਚਲੋ ਠੀਕ ਹੈ ਜੀ, ਬਲੌਗ ਦੇ ਵਿੱਚ ਬਣੇ ਰਹੀਓ ਤੇ ਜਿਹੜੇ ਮੇਰੇ ਵੀਰ ਨਵੇਂ ਆਉਣਗੇ ਜੀ, ਸਬਸਕ੍ਰਾਈਬ ਕਰ ਦਿਓ ਪਲੀਜ਼। ਤੇ ਠੀਕ ਹੈ ਜੀ, ਬਣੇ ਰਹੀਓ ਬਲੌਗ ਦੇ ਵਿੱਚ। ਬਾਏ ਬਾਏ। ਕਹਿ ਦੇ ਗੁਰੀ, ਕਹਿ ਹੈਲੋ ਦੋਸਤੋ, ਕਿ ਬੁੱਗੀ ਨੂੰ ਲੈਣ ਆਏ ਆ ਜੀ ਅਸੀਂ।
ਹੈਲੋ ਦੋਸਤੋ, ਬੁੱਗੀ ਨੂੰ ਲੈਣ ਆਏ ਆ।
ਹਾਂਜੀ ਦੋਸਤੋ, ਅਸੀਂ ਪਰਮੀਤ ਨੂੰ ਲੈਣ ਆਏ ਆ ਤੇ ਬਾਕੀ ਦਾ ਕਰਾਂਗੇ ਕੰਮ, ਤੇ ਬਣੇ ਰਹੀਓ ਬਲੌਗ ਦੇ ਵਿੱਚ। Bye bye.
ਮੈਂ ਖਾਣੇ ਨਹੀਂ ਸੀਗੇ, ਫਿਰ ਥਾਰੇ ਵਾਸਤੇ ਰੱਖ ਦੇ।
ਹੈ, ਅਸੀਂ ਤਾਂ ਜਾਣੇ ਆ।
ਮੈਂ ਤਾਂ ਖਾਣੇ ਸੀਗੇ, ਫਿਰ ਮੈਂ ਕੋਈ ਨਹੀਂ, ਥੋੜੇ ਵਾਸਤੇ।
ਕਿਹਦੇ ਵਾਸਤੇ ਰੱਖਿਆ ਹੈਗਾ?
ਥਾਰੇ ਵਾਸਤੇ।
ਮੇਰੇ ਵਾਸਤੇ ਇੱਕ ਪਰੌਂਠਾ ਰੱਖਿਆ ਆਲੂ ਵਾਲਾ। Thank you. ਆ ਲੈ।
ਦੇਖੀ।
ਕਿ ਕੁਰੀ ਅਸੀਂ ਜਾਣੇ ਆ।
ਆ ਕੀ ਹੈ? ਇੱਥੇ ਜਾਂਦੇ ਆ। ਉੱਪਰ ਮੈਂ ਵੀ ਚੱਲੂੰਗਾ।
ਇਹਨੂੰ ਵੀ ਲੈ ਚੱਲੀ ਕੁਰੀ, ਚੰਗਾ। ਕੁਰੀ, ਇਹਨੂੰ ਲੈ ਕੇ ਜਾਏਂਗਾ? ਕਿ ਆ ਜਾ ਬਾਈ, ਤੈਨੂੰ ਲੈ ਕੇ ਜਾਵਾਂਗੇ।
ਆ ਜਾ ਬਾਈ, ਤੈਨੂੰ ਲੈ ਕੇ ਜਾਊਂਗੀ।
ਬਹਿ ਜਾ, ਬਹਿ ਜਾ।
ਇੰਨੀ ਤੇਜ਼ ਚਲਾਇਓ ਗੁਰਲੀਨ, ਇੰਨੀ ਤੇਜ਼ ਚਲਾਇਓ।
ਕਹਿ ਲੋ ਬਾਏ।
Hello guys.
ਹਾਂਜੀ ਦੋਸਤੋ, ਕੀ ਹਾਲ ਨੇ ਜੀ? I hope ਸਾਰੇ ਵਧੀਆ ਹੋਵੋਗੇ। ਤਾਂ ਦੋਸਤੋ, ਪਹੁੰਚ ਚੁੱਕੇ ਹਾਂ ਜੀ ਘਰੇ ਪਰਮੀਤ ਨੂੰ ਲਿਆ ਕੇ, ਤੇ ਇੱਧਰ ਤੁਹਾਡੇ ਭਾਬੀ ਜੀ ਕਰੀ ਜਾਂਦੇ ਆ ਤਿਆਰੀਆਂ ਸ਼ਿਆਰੀਆਂ, ਤੇ ਇੱਧਰ ਤੁਹਾਡੇ ਭਾਬੀ ਜੀ ਤਿਆਰੀਆਂ ਮੇਰੇ ਕਰੀ ਜਾਂਦੇ ਆ। ਤੇ
ਮੇਰੇ ਮੌਸੀ ਕੋਲੇ ਜਾਂਦੇ ਆ।
ਮੌਸੀ ਕੋਲੇ ਨਹੀਂ ਜਾਂਦੇ, ਰਵੀਨਾ ਕੋਲੇ ਜਾਂਦੇ ਆ, ਰਵੀਨਾ ਕੋਲੇ।
ਰਵੀਨਾ ਕੋਲੇ ਜਾਂਦੇ ਆ।
ਨਾਨਾ ਨਾਨੀ ਕੋਲੇ।
ਨਾਨਾ ਨਾਨੀ ਕੋਲੇ।
ਓਕੇ ਜੀ। ਤੇ ਇੱਧਰ ਜੀ ਚੱਲੀ ਜਾਂਦੀਆਂ ਨੇ ਤਿਆਰੀਆਂ ਸ਼ਿਆਰੀਆਂ। ਤੇ ਦੋਸਤੋ, ਬਣੇ ਰਹੀਓ ਬਲੌਗ ਦੇ ਵਿੱਚ ਜੀ। ਤੇ ਹੁਣ ਖਾ ਖੂ ਕੇ, ਰੋਟੀ ਰਾਟੀ ਖਾ ਕੇ ਤੇ ਗੱਡੀ ਦਾ ਕੰਮ ਕਰਾ ਕੇ ਲਿਆਵਾਂਗੇ, ਜਿਹਨੇ ਨੇ ਆਪਾਂ ਨੂੰ ਉੱਥੋਂ ਤੱਕ ਲੈ ਕੇ ਜਾਣਾ। ਰਾਣੀ ਸੁੰਦਰਾ ਨੂੰ ਸ਼ਿੰਗਾਰ ਕੇ ਲਿਆਵਾਂਗੇ ਜੀ, ਨਵਾ ਧਵਾ ਕੇ ਉਹਨੂੰ ਤੇ ਕੰਮ ਕੁਮ ਕਰਾ ਕੇ, ਥੋੜਾ ਜਿਹਾ ਉਹਨੂੰ ਫਿਟਿੰਗ ਫੁਟਿੰਗ ਕਰਾ ਕੇ, ਡੈਂਟਿੰਗ ਪੈਂਟਿੰਗ ਕਰਾ ਕੇ ਉਹਦੀ ਤੇ ਲੈ ਕੇ ਜਾਵਾਂਗੇ ਜੀ। ਠੀਕ ਹੈ ਜੀ, ਬਣੇ ਰਹੀਓ ਬਲੌਗ ਦੇ ਵਿੱਚ। ਤਦ ਤੱਕ ਲਈ ਰਾਮ ਰਾਮ, ਬਾਏ। ਕਿਹੜਾ ਟਾਇਰ ਪਾਉਣਾ?
ਉੱਪਰ ਹੀ ਲੈ ਗਿਆ।
ਓਏ, ਗੱਡੀ ਉੱਪਰ ਚੱਕਦੀ ਓਏ, ਹਨਾ? ਹਾਂਜੀ ਦੋਸਤੋ, ਤੇ ਲਿਆ ਕੇ ਖੜਾ ਦਿੱਤੀ ਹੈ ਜੀ ਰਾਣੀ ਸੁੰਦਰਾ ਤੇ ਡੈਂਟਿੰਗ ਪੈਂਟਿੰਗ ਇਹਦੀ ਮੈਂ ਕਿਹਾ ਕਰਾ ਲਈਏ, ਐਣੀ ਲੈ ਕੇ ਜਾਣਾ ਉੱਥੇ। ਤੇ ਬਣੇ ਰਹੀਓ ਜੀ ਬਲੌਗ ਦੇ ਵਿੱਚ। Bye bye. ਕੋਰੀ ਕੋਰੀ ਕੋਰੀ, ਐਂ ਕਹਿ ਦੇ ਕਹਿ, ਹੈਲੋ ਗਾਇਜ਼, ਗਾੜੀ ਸਹੀ ਕਰਾਈ ਜੰਨੇ ਆ ਕਹਿ।
ਹੈਲੋ ਗਾਇਸ, ਗੱਡੀ ਨੂੰ ਠੀਕ ਕਰਾਈ ਨੇ।
ਕਹਿ ਸੋਹਣੀ ਸੋਹਣੀ ਬਣ ਜੂਗੀ।
ਉੱਪਰ ਇੱਥੇ ਤਾਂ ਬਹੁਤ ਹੀ ਲੁੱਕ।
ਹੈਂ?
ਬਹੁਤ ਲੁੱਕ।
ਭੁੱਖ ਲੱਗੀ ਇੱਥੇ? ਫਿਰ ਰੋਟੀ, ਹੁਣ ਤੈਨੂੰ ਰੋਟੀ ਖਵਾ ਕੇ ਲਿਆਇਆ ਸੀ, ਉਦੋਂ ਤਾਂ ਖਾਧੀ ਨਹੀਂ ਤੂੰ ਘਰੇ।
ਨਾ, ਭੂਤ ਲੁਕਿਆ।
ਭੂਤ ਲੁਕਿਆ ਹੈ? ਕਿੱਥੇ ਲੁਕਿਆ? ਹਾਏ।
ਮੱਧ ਅੱਗੇ ਸੱਚੀ।
ਹਾਂਜੀ ਦੋਸਤੋ, ਕੀ ਹਾਲ ਨੇ ਜੀ? ਤੇ ਆ ਗਏ ਆ ਜੀ ਰਾਣੀ ਸੁੰਦਰਾ ਨੂੰ ਨਮਾਉਣ। ਤੇ ਮੈਂ ਕਿਹਾ ਨਮਾ ਨਮੂ ਕੇ ਇਹਨੂੰ ਖੜਾ ਦਈਏ ਤੇ ਸਵੇਰੇ ਜਾਣਾ ਹੈਗਾ। ਤੇ ਬਸ ਗੇਅਰ ਹੀ ਪਾਉਣਾ ਹੋਵੇ ਸਵੇਰੇ ਉੱਠ ਕੇ ਗਰਮ ਕਰਕੇ ਇਹਨੂੰ। ਤੇ ਬਾਕੀ ਘਰੇ ਤਿਆਰੀਆਂ ਵਿਆਰੀਆਂ ਚੱਲੀ ਜਾਂਦੀਆਂ ਨੇ ਜੀ। ਬਣੇ ਰਹੀਓ ਬਲੌਗ ਦੇ ਵਿੱਚ ਤੇ ਬਲੌਗ ਲਾਸਟ ਤੱਕ ਚੱਲੇਗਾ। ਲਓ ਜੀ ਦੋਸਤੋ, ਕਹਿੰਦੇ ਲੱਗ ਗਿਆ ਨੰਬਰ ਇਹਦਾ ਵੀ ਤੇ ਹੋ ਰਹੀ ਹੈ ਸਫਾਈ। ਕੀ ਕੁਛ ਰਹਿ ਗਿਆ ਹੁਣ? ਕੀ ਕੁਛ ਰਹਿ ਗਿਆ? ਪੈਕਿੰਗ ਕਰਨੀ ਹੈ। ਚਲ। ਹਾਂਜੀ ਦੋਸਤੋ, ਕੀ ਹਾਲ ਨੇ ਜੀ? I hope ਸਾਰੇ ਵਧੀਆ ਹੋਵੋਗੇ। ਤੇ ਦੋਸਤੋ, ਕਾਰ ਧਵਾ ਕੇ ਲਿਆ ਕੇ ਖੜੀ ਕਰਤੀ ਹੈ ਤੇ ਇੱਧਰ ਤੁਹਾਡੀ ਭਾਬੀ ਨੇ ਵੀ ਤਿਆਰੀਆਂ ਤਿਊਰੀਆਂ ਕਰ ਰੱਖੀਆਂ ਹੈਗੀਆਂ ਕਹਿੰਦੇ। ਤੇ ਬੈਗ ਐਡਾ ਵੱਡਾ ਹੋ ਗਿਆ ਪੈਕ। ਤੇ ਦੇਖੋ ਜੀ, ਬੈਠੇ ਹੈਗੇ ਤੇ ਸਮਾਨ ਵਾਹਵਾ ਹੋ ਗਿਆ। ਤੇ ਚਲੋ, ਇੰਨੇ ਦਿਨ ਰਵਾਂਗੇ, ਇੰਨਾ ਤਾਂ ਸਮਾਨ ਹੋ ਹੀ ਜਾਊਗਾ। ਆ ਸਮੋਸਾ ਕਿਹਦਾ ਪਿਆ? ਆ ਸਮੋਸੇ ਕਿਹੜਾ ਖਾਈ ਜਾਂਦਾ ਓਏ? ਤੇ ਚਲੋ ਜੀ, ਠੀਕ ਹੈ ਜੀ, ਬਣੇ ਰਹੀਓ ਬਲੌਗ ਦੇ ਵਿੱਚ। ਤਦ ਤੱਕ ਲਈ ਰਾਮ ਰਾਮ, ਬਾਏ।
ਮੈਡਮ ਕਰ ਲੈਣਾ ਤਾਂ ਵਿਆਹ।
Kinder Joy.
ਹਾਂਜੀ ਦੋਸਤੋ, ਸ਼ੋਰੂਮ ਵਧਾ ਕੇ ਲਾਈਵ ਬੰਦ ਕਰਕੇ ਆ ਚੁੱਕੇ ਹਾਂ ਜੀ ਘਰੇ, ਤੇ ਥੋੜਾ ਥੋੜਾ ਕੰਮ ਰਹਿ ਗਿਆ ਸੀਗਾ ਜੀ। ਅੱਜ ਦਾ ਜਿਹੜਾ ਬਲੌਗ ਹੈ ਉਹ ਅਸੀਂ ਇਸ ਟੌਪਿਕ ਤੇ ਬਣਾਇਆ ਵੀ ਜਿਹੜੇ ਥੋੜੇ ਥੋੜੇ ਕੰਮ ਰਹਿ ਗਏ ਸੀਗੇ, ਜਿਹੜੇ ਥੋੜੀ ਥੋੜੀ ਸ਼ਾਪਿੰਗ ਰਹਿ ਗਈ ਸੀ ਸਾਰੀ, ਉਹ ਅਸੀਂ ਕਰ ਲਈ ਹੈ। ਤੇ ਠੀਕ ਹੈ ਜੀ, ਹੁਣ ਆ ਗਿਆ ਘਰੇ ਤੇ ਥੋੜਾ ਜਿਹਾ ਕੰਮ ਹੋਰ ਰਹਿੰਦਾ ਗਾ, ਬਣੇ ਰਹੀਓ ਬਲੌਗ ਦੇ ਵਿੱਚ, ਜਾਈਓ ਨਾ ਹਜੇ। ਓਕੇ ਜੀ, ਬਾਏ ਬਾਏ। ਹਾਂਜੀ ਦੋਸਤੋ, ਤੇ ਹੋ ਗਏ ਨੇ ਜੀ ਜਿਹੜੇ ਛੋਟੇ ਛੋਟੇ ਕੰਮ ਸੀਗੇ ਆਪਣੇ, ਤਿਆਰੀਆਂ ਸੀਗੀਆਂ ਉਹ ਮੁਕੰਮਲ ਹੋ ਚੁੱਕੀਆਂ ਨੇ। ਤੁਹਾਡੇ ਭਾਬੀ ਜੀ ਨੇ, ਤੁਹਾਡੇ ਦੀਦੀ ਜੀ ਨੇ ਪੈਕਿੰਗ ਵੀ ਕਰ ਲਈ ਹੈ, ਹੋ ਗਈ ਹੈ ਪੈਕਿੰਗ ਸਾਰੀ ਪੂਰੀ। ਤੇ ਕਾਰ ਦੇ ਕੰਮ ਸੀਗੇ ਜੀ, ਉਹ ਵੀ ਕਰਾ ਲਏ ਨੇ ਆਪਾਂ, ਤੇ ਧਵਾ ਕੇ ਕਾਰ ਨੂੰ ਖੜਾ ਵੀ ਦਿੱਤਾ ਹੈ। ਤੇ ਠੀਕ ਹੈ ਜੀ, ਹੁਣ ਹੋ ਗਿਆ ਸੌਣ ਦਾ ਟਾਈਮ ਤੇ ਅਲਵਿਦਾ ਕਹਿਣ ਦਾ ਟਾਈਮ, ਤੇ ਲੈਂਦੇ ਹੋਏ ਅਲਵਿਦਾ ਜੀ, ਬਲੌਗ ਕਰਦੇ ਆ ਖਤਮ। ਤੇ ਜਿਹੜੇ ਮੇਰੇ ਵੀਰ ਨਵੇਂ ਆਉਣਗੇ ਜੀ, ਪਲੀਜ਼ ਸਬਸਕ੍ਰਾਈਬ ਕਰ ਦਿਓ ਤੇ ਛੋਟੇ ਵੀਰ ਨੂੰ ਸਪੋਰਟ ਕਰ ਦਿਓ। ਤੇ ਠੀਕ ਹੈ ਜੀ, ਮਿਲਦੇ ਹਾਂ ਕਿਸੇ ਹੋਰ ਦਿਨ ਕਿਸੇ ਹੋਰ ਬਲੌਗ ਦੇ ਵਿੱਚ। ਤਦ ਤੱਕ ਲਈ ਰਾਮ ਰਾਮ, ਸਤਿ ਸ਼੍ਰੀ ਅਕਾਲ, ਬਾਏ। ਤੇ ਖੁਸ਼ ਰਹੋ ਜੀ, ਹੱਸਦੇ ਰਹੋ। ਬਾਏ, ਗੁੱਡ ਨਾਈਟ, ਰਾਮ ਰਾਮ, ਸਤਿ ਸ਼੍ਰੀ ਅਕਾਲ, ਖੁਦਾ ਹਾਫਿਜ਼, ਜੈ ਹਿੰਦ।